ਹਾਜ਼ਰੀਨ, ਮੈਂ ਹਾਂ ਤੁਹਾਡਾ ਮੇਜ਼ਬਾਨ, ਤੁਹਾਡੀ ਸੇਵਾ ਦੇ ਵਿੱਚ ਹਾਜ਼ਰ। ਆਪ ਸਾਰਿਆਂ ਦਾ ਅੱਜ ਦੀ ਗੱਲਬਾਤ ਦੇ ਵਿੱਚ ਨਿੱਘਾ ਸਵਾਗਤ ਹੈ। ਆਪ ਸਭ ਭੈਣਾਂ ਭਰਾਵਾਂ ਨੂੰ ਜਿੱਥੇ ਜਿੱਥੇ ਵੀ ਦੁਨੀਆ 'ਚ, ਜਿਸ ਵੀ ਕੋਨੇ ਵਿੱਚ, ਜਿਸ ਵੀ ਸ਼ਹਿਰ, ਪਿੰਡ, ਨਗਰ, ਕਸਬੇ ਵਿੱਚ ਵਸਦੇ ਹੋ, ਆਪ ਸਾਰੇ ਭੈਣਾਂ ਭਰਾਵਾਂ ਨੂੰ ਦਰਜਾ ਬਦਰਜਾ ਮੇਰੇ ਵੱਲੋਂ ਸਤਿਕਾਰ ਪਿਆਰ ਭਰੀ ਗੁਰਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਗੱਲਬਾਤ ਖਾਲਿਸਤਾਨ ਰੈਫਰੈਂਡਮ, ਜੋ ਸਤਾਰਾਂ ਅਗਸਤ ਨੂੰ ਵਾਸ਼ਿੰਗਟਨ ਦੇ ਗਲਿਆਰਿਆਂ ਦੇ ਵਿੱਚ ਅਮਰੀਕਾ ਦੀ ਫੌਜੀ ਸ਼ਕਤੀ ਪੈਂਟਾਗਨ, ਰਾਜਸੀ ਸ਼ਕਤੀ ਵਾਈਟ ਹਾਊਸ ਅਤੇ ਕੈਪੀਟਲ ਹਿੱਲ ਦੇ ਦਰਮਿਆਨ ਉਹਨਾਂ ਚੌਗਿਰਦਿਆਂ ਦੇ ਵਿੱਚ ਹੋਇਆ। ਇਸ ਰੈਫਰੈਂਡਮ ਦੇ ਵਿੱਚ ਸਿੱਖ ਕੌਮ ਦੀ ਰਿਕਾਰਡ ਤੋੜ ਹਾਜ਼ਰੀ ਨੇ ਰਿਕਾਰਡ ਤੋੜ ਵੋਟਾਂ ਪਾਈਆਂ ਅਤੇ ਸੰਸਾਰ ਨੂੰ ਇਹ ਦੱਸ ਦਿੱਤਾ ਕਿ ਅਸੀਂ ਖਾਲਿਸਤਾਨੀ ਹਾਂ ਅਤੇ ਖਾਲਿਸਤਾਨ ਦੀ ਸਥਾਪਤੀ ਲਈ ਵੋਟਾਂ ਪਾ ਰਹੇ ਹਾਂ। ਵੋਟਾਂ ਪਾਉਣ ਦਾ ਮਤਲਬ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ, ਜਮਹੂਰੀ ਢੰਗਾਂ ਦੇ, ਜਮਹੂਰੀ ਕਾਨੂੰਨਾਂ ਦੇ ਵਿੱਚ ਰਹਿ ਕੇ ਇਹ ਕੰਮ ਕਰ ਰਹੇ ਹਾਂ। ਇਸ ਹੋ ਰਹੇ ਰੈਫਰੈਂਡਮ ਦੇ ਵਿੱਚ ਅਮਰੀਕਾ ਸਰਕਾਰ ਵੱਲੋਂ ਹਾਈ ਸਕੇਲ ਦੀ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ। ਬਰੂਦ ਨੂੰ ਸੁੰਘਣ ਵਾਲੇ ਉਹ ਜਿਹੜੇ ਡੌਗ ਹੁੰਦੇ ਨੇ, ਸਨਾਈਪਰ ਡੌਗ, ਉਹ ਵੀ ਉੱਥੇ ਦੇਖੇ ਗਏ ਤਾਂ ਕਿ ਕੋਈ ਭਾਰਤੀ ਸ਼ਰਾਰਤੀ ਕੋਈ ਪੁੱਠਾ ਸਿੱਧਾ ਕਾਰਾ ਨਾ ਕਰ ਦੇਵੇ। ਜਦ ਰੈਫਰੈਂਡਮ ਸ਼ੁਰੂ ਹੋਇਆ, ਬਹੁਤ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਲਾਈਨ ਇੰਨੀ ਲੰਬੀ ਸੀ ਕਿ ਲਾਈਨ ਵਿੱਚ ਸ਼ਾਮਲ ਹੋਣ ਵਾਲੇ ਵਿਅਕਤੀ ਨੂੰ ਚਾਰ ਘੰਟੇ ਲਾਈਨ ਦੇ ਵਿੱਚ ਖੜ੍ਹੇ ਰਹਿਣਾ ਪੈਂਦਾ ਸੀ। ਅਸਮਾਨ ਵਿੱਚੋਂ ਚਮਕਦੀ ਧੁੱਪ ਨੇ ਤੀਹ ਸੈਲਸੀਅਸ, ਤੀਹ ਡਿਗਰੀ ਗਰਮੀ ਦਾ ਤਾਪਮਾਨ ਵਧਾਇਆ ਹੋਇਆ ਸੀ। ਜਿੱਥੇ S F J ਵੱਲੋਂ ਖਾਲਿਸਤਾਨੀ ਝੰਡਿਆਂ ਦਾ ਪੁਖਤਾ ਇੰਤਜ਼ਾਮ ਹੁੰਦਾ ਹੈ, ਕੱਲ੍ਹ ਉੱਥੇ ਇਹ ਵੀ ਦੇਖਣ ਨੂੰ ਮਿਲਿਆ ਕਿ ਛਤਰੀਆਂ ਦਾ ਵੀ ਇੰਤਜ਼ਾਮ ਸੀ ਅਤੇ ਛਤਰੀਆਂ ਦੋ ਰੰਗਾਂ ਦੇ ਵਿੱਚ ਸਨ, ਨੀਲੀਆਂ ਅਤੇ ਖੱਟੀਆਂ। ਉਹਨਾਂ ਛਤਰੀਆਂ ਦੇ ਉੱਤੇ ਹੀ ਖਾਲਿਸਤਾਨ ਰੈਫਰੈਂਡਮ ਦੀ ਮੋਹਰ ਵੀ ਲੱਗੀ ਹੋਈ ਸੀ। ਮੇਰੀ ਕੋਸ਼ਿਸ਼ ਹੋਵੇਗੀ ਉਸ ਦੇ ਬਾਰੇ ਦੇ ਵਿੱਚ ਮੈਂ ਪੂਰੀ ਬਾਰੀਕ ਬਾਨੀ ਦੇ ਨਾਲ ਆਪ ਜੀ ਦੇ ਸਾਹਮਣੇ, ਆਪ ਜੀ ਦੇ ਸਨਮੁਖ ਇਹ ਵਿਸਥਾਰ ਦਿਆਂ ਕਿ ਇਸ ਰੈਫਰੈਂਡਮ ਦੇ ਵਿੱਚ ਵੱਡੀਆਂ ਤੇ ਵੱਖਰੀਆਂ ਗੱਲਾਂ ਕਿਹੜੀਆਂ ਸਨ। ਸਭ ਤੋਂ ਪਹਿਲੀ ਗੱਲ ਕਿ ਵਾਸ਼ਿੰਗਟਨ ਦੇ ਵਿੱਚ ਬਹੁਤ ਘੱਟ ਆਬਾਦੀ ਰਹਿੰਦੀ ਹੈ ਸਿੱਖਾਂ ਦੀ, ਨਾ ਮਾਤਰ ਗਿਣਤੀ ਦੇ ਘਰ ਹੋਣਗੇ, ਪਰ ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜੀ ਵੋਟ ਪਈ ਹੈ, ਉਹ ਸਾਰੀ ਦੀ ਸਾਰੇ ਲੋਕ, ਸੰਗਤ ਅਮਰੀਕਾ ਦੇ ਬਾਹਰਲਿਆਂ ਸਟੇਟਾਂ ਵਿੱਚੋਂ, ਬਾਹਰਲਿਆਂ ਹਿੱਸਿਆਂ ਵਿੱਚੋਂ ਉੱਥੇ ਪਹੁੰਚੇ। ਕੋਈ ਚਾਰ ਘੰਟੇ ਗੱਡੀ ਚਲਾ ਕੇ ਪਹੁੰਚਿਆ ਸੀ, ਕੋਈ ਚਾਰ ਘੰਟੇ ਹਵਾਈ ਜਹਾਜ਼ ਦੇ ਵਿੱਚ ਸਫ਼ਰ ਕਰਕੇ ਪਹੁੰਚਿਆ, ਇਸ ਤੋਂ ਇਲਾਵਾ NewZealand, Australia, U K, italy ਤੋਂ ਬਹੁਤ ਸਾਰੇ ਸਿੰਘ ਵੀ ਉੱਥੇ ਪਹੁੰਚੇ ਸਨ। ਐਤਕੀ ਸਭ ਤੋਂ ਜਿਹੜੀ ਵੱਡੀ ਗੱਲ ਸੀ ਕਿ ਗੁਰਪਤਵੰਤ ਸਿੰਘ ਪੰਨੂ ਭਾਜੀ ਆਪਣੇ ਇੱਕ ਪੱਚੀ ਤੀਹਾਂ ਬੰਦਿਆਂ ਦੇ ਜਥੇ ਦੇ ਨਾਲ ਪੂਰੇ ਜੋਸ਼ੋ ਖਰੋਸ਼ ਨਾਲ ਖਾਲਿਸਤਾਨ ਦੇ ਨਾਅਰੇ ਮਾਰਦੇ, ਦਿੱਲੀ ਬਣੇਗਾ ਖਾਲਿਸਤਾਨ, ਸਿਕਿਉਰਿਟੀ ਦੇ ਵਿੱਚ ਆਮ ਸੰਗਤ ਨੂੰ ਮਿਲਦੇ ਨਜ਼ਰ ਆਏ, ਹਰੇਕ ਨੂੰ ਹੱਥ ਮਿਲਾਉਂਦੇ ਨਜ਼ਰ ਆਏ। ਹਰੇਕ ਸਿੱਖ ਚਾਹੁੰਦਾ ਸੀ ਗੁਰਪਤਵੰਤ ਸਿੰਘ ਪੰਨੂ ਦੇ ਨਾਲ ਮੇਰੀ ਫੋਟੋ ਹੋ ਜਾਵੇ। ਲੋਕ ਆਪਣੇ ਆਪਣੇ ਫੋਨਾਂ ਨਾਲ ਕੁਝ ਕੁਝ ਸੈਕਿੰਡ ਸਿਰ ਨਾਲ ਸਿਰ ਜੋੜ ਕੇ ਸੈਲਫੀਆਂ ਖਿੱਚਦੇ ਰਹੇ। ਇਹ ਮਾਹੌਲ ਅਤੇ ਆਭਾ ਦੇਖਣ ਵਾਲੀ ਸੀ। ਫਿਲਹਾਲ ਕੁੱਲ ਕਿੰਨੀ ਟਰਨ ਆਊਟ ਸੀ, ਕਿੰਨੀ ਕੁੱਲ ਵੋਟ ਪਈ, ਅਜੇ ਪੁਖਤਾ ਕੋਈ ਖਬਰ ਨਹੀਂ, ਲੇਕਿਨ ਮੇਰਾ ਮੋਟਾ ਜਿਹਾ ਅੰਦਾਜ਼ਾ ਹੈ ਕਿ ਘੱਟੋ ਘੱਟ ਚਾਲੀ ਤੋਂ ਸੱਠ ਹਜ਼ਾਰ ਦੇ ਦਰਮਿਆਨ ਹੋ ਸਕਦੀ ਹੈ। VOTING ਖਤਮ ਹੋਣ ਤੋਂ ਬਾਅਦ ਵੀ ਉੱਥੇ ਲੋਕ ਸੰਗਤ ਪਹੁੰਚੀ ਜਿਨ੍ਹਾਂ ਨੂੰ ਇਹ ਅਫਸੋਸ ਰਿਹਾ ਕਿ ਅਸੀਂ ਵੋਟ ਨਹੀਂ ਪਾ ਸਕੇ। ਇਸ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸਾਡੇ ਲੋਕ, ਸਾਡੀ ਸੰਗਤ ਕਿੰਨੀ ਕੁ ਉੱਥੇ ਹੋਵੇਗੀ। ਇੱਧਰ ਵਾਸ਼ਿੰਗਟਨ ਦੇ ਗਲਿਆਰਿਆਂ ਦੇ ਵਿੱਚ ਜਿੱਥੇ ਰੈਫਰੈਂਡਮ ਹੋ ਰਿਹਾ ਸੀ, ਉਸ ਦੇ ਦੂਸਰੇ ਪਾਸੇ ਐਨ ਦਿੱਲੀ ਵਾਲੇ ਗਲਿਆਰਿਆਂ ਦੇ ਵਿੱਚ ਇਸ ਰੈਫਰੈਂਡਮ ਨੂੰ ਕੰਡੈਮ ਕੀਤਾ ਜਾ ਰਿਹਾ ਸੀ, ਭੰਡਿਆ ਜਾ ਰਿਹਾ ਸੀ, ਨਿੰਦਾ ਕੀਤੀ ਜਾ ਰਹੀ ਸੀ। ਮੂੰਹ ਤਾਂਹ ਚੱਕ ਚੱਕ ਕੇ ਨਿਖੇਧੀਆਂ ਕੀਤੀਆਂ ਜਾ ਰਹੀਆਂ ਸਨ, ਜਿਨ੍ਹਾਂ ਨੂੰ ਅਸੀਂ ਪੰਜਾਬੀ ਭਾਸ਼ਾ ਦੇ ਵਿੱਚ ਕਹਾਂਗੇ ਕਿ ਦਿੱਲੀ ਦੀਆਂ ਚੀਕਾਂ ਨਿਕਲੀਆਂ ਪਈਆਂ ਸਨ। ਇਸ ਰੈਫਰੈਂਡਮ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਅਮਰੀਕਾ ਦੇ ਹੋਰ ਕਈ ਚੈਨਲਾਂ ਨੇ ਕਵਰ ਕੀਤਾ, ਉਹਨਾਂ ਦੀ ਖਬਰ ਦਿੱਤੀ। ਅਗਲੇ ਹੋਣ ਵਾਲੇ ਦੋ ਰੈਫਰੈਂਡਮਾਂ ਦੀ ਕੱਲ੍ਹ ਤਰੀਕ ਵੀ ਐਲਾਨ ਦਿੱਤੀ ਗਈ, ਤੇਈ ਨਵੰਬਰ ਨੂੰ ਜਾਂ ਤੀਹ ਨਵੰਬਰ ਨੂੰ। ਇਸ ਵਿੱਚ ਮੈਨੂੰ ਥੋੜ੍ਹਾ ਜਿਹਾ ਭੁਲੇਖਾ ਲੱਗਦਾ ਹੈ, ਕਿਉਂਕਿ ਕਹਿਣ ਲੱਗਿਆਂ ਤੇਈ ਅਤੇ ਤੀਹ ਇੱਕੋ ਜਿਹਾ ਲੱਗਦਾ ਹੈ। ਜਾਂ ਤਾਂ ਤੇਈ ਤਰੀਕ ਹੈ, ਤੇਈ ਨਵੰਬਰ, ਜਾਂ ਤੀਹ ਨਵੰਬਰ ਹੈ ਇਸੇ ਸਾਲ ਦਾ। ਉਸ ਵਿੱਚ ਜਿਹੜਾ ਅਗਲਾ ਰੈਫਰੈਂਡਮ ਹੋ ਰਿਹਾ, ਉਹ CANADA ਦੀ ਰਾਜਧਾਨੀ ਓਟਾਵਾ ਦੇ ਵਿੱਚ ਹੋ ਰਿਹਾ ਹੈ ਅਤੇ ਇਸ ਤੋਂ ਬਾਅਦ ਅਗਲਾ ਰੈਫਰੈਂਡਮ ਅਮਰੀਕਾ ਦੀ ਧਰਤੀ ਤੇ ਸਿਆਟਲ ਦੇ ਵਿੱਚ ਛੱਬੀ ਮਾਰਚ ਵੀਹ ਸੌ ਛੱਬੀ ਨੂੰ ਹੋਵੇਗਾ। ਇਸ ਰੈਫਰੈਂਡਮ ਦੀਆਂ ਖਬਰਾਂ ਖਾਸ ਕਰਕੇ Pakistan ਦੇ ਸਾਰੇ ਚੈਨਲਾਂ ਦੇ ਉੱਤੇ ਉਹਨਾਂ ਦੀਆਂ ਸੁਰਖੀਆਂ ਦੇ ਵਿੱਚ ਵਿਸ਼ੇਸ਼ ਤੌਰ ਤੇ ਆਪਣਾ ਜਲਵਾ ਖਿਲਾਰਦੀਆਂ ਰਹੀਆਂ। ਇਸੇ ਸਾਲ ਦੇ ਸਤੰਬਰ ਮਹੀਨੇ ਦੇ ਵਿੱਚ ਖਾਲਿਸਤਾਨ ਕਾਕਸ ਫਾਊਂਡੇਸ਼ਨ ਵੱਲੋਂ ਵੀ ਯੂਨਾਈਟਿਡ ਨੇਸ਼ਨ ਦੇ ਵਿੱਚ ਕੁਝ ਵੱਡਾ ਕਰਨ ਦੇ ਸੰਕੇਤ ਮਿਲ ਰਹੇ ਹਨ। ਗੱਲ ਕਾਫੀ ਅੱਗੇ ਨਿਕਲ ਚੁੱਕੀ ਹੈ। ਜਦ ਵੀ ਖਾਲਿਸਤਾਨ ਕਾਕਸ ਫਾਊਂਡੇਸ਼ਨ ਦੇ ਸਬੰਧ ਵਿੱਚ ਕੋਈ ਖਬਰ ਦਾ ਹੋਰ ਵਿਸਥਾਰ ਮਿਲਿਆ ਤਾਂ ਆਪ ਜੀ ਨਾਲ ਜ਼ਰੂਰ ਸਾਂਝਾ ਕਰਾਂਗੇ। ਮੈਨੂੰ ਨਿੱਜੀ ਤੌਰ ਤੇ ਇੰਜ ਮਹਿਸੂਸ ਹੋ ਰਿਹਾ ਹੈ ਜਿਵੇਂ ਸਿੱਖਾਂ ਦੀਆਂ ਉਸ ਸਮੇਂ ਦੇ ਵਿੱਚ ਬਾਰਾਂ ਮਿਸਲਾਂ ਸਨ, ਜਿਨ੍ਹਾਂ ਵਿੱਚੋਂ ਸ਼ੁਕਰਚੱਕੀਆ ਮਿਸਲ ਅਤੇ ਆਹਲੂਵਾਲੀਆ ਮਿਸਲ ਇਹ ਸਾਰੀਆਂ ਮਿਸਲਾਂ ਨਾਲੋਂ ਸਿਰ ਕੱਢ ਸਨ ਅਤੇ ਤਗੜੀਆਂ ਸਨ। ਮਿਸਲਾਂ ਹੁਣ ਵੀ ਬਣੀਆਂ ਹੋਈਆਂ ਹਨ, ਪਰ ਸਪਸ਼ਟ ਰੂਪ ਵਿੱਚ ਮਿਸਲਾਂ ਵਾਲਾ ਕੰਮ ਦੋ ਮਿਸਲਾਂ ਦਾ ਦਿਸ ਰਿਹਾ ਹੈ। ਪਹਿਲੀ ਮਿਸਲ ਹੈਗੀ ਹੈ ਸਿੱਖ ਫਾਰ ਜਸਟਿਸ ਅਤੇ ਦੂਜੀ ਮਿਸਲ ਹੈਗੀ ਹੈ ਜੋ ਵੱਡੀ ਹੈ, ਉਹ ਹੈ ਖਾਲਿਸਤਾਨ ਕਾਕਸ ਫਾਊਂਡੇਸ਼ਨ। ਇੰਜ ਲੱਗਦਾ ਹੈ ਕਿ ਸਿੱਖ ਫਾਰ ਜਸਟਿਸ ਦਿੱਲੀ ਦੇ ਲਾਲ ਕਿਲ੍ਹੇ ਦੁਆਲੇ ਘੇਰਾਬੰਦੀ ਕਰ ਰਹੀ ਹੈ ਅਤੇ ਖਾਲਿਸਤਾਨ ਕਾਕਸ ਫਾਊਂਡੇਸ਼ਨ ਲਾਹੌਰ ਦੇ ਤਖਤ ਦੇ ਦੁਆਲੇ ਘੇਰਾਬੰਦੀ ਕਰ ਰਹੀ ਹੈ। ਲਾਹੌਰ ਦੇ ਤਖਤ ਦੇ ਵਿੱਚ ਇਸ ਗੱਲ ਨੂੰ ਸਮਝਣ ਵਿੱਚ ਕਿਧਰੇ ਭੁਲੇਖਾ ਨਾ ਖਾ ਜਾਣਾ ਕਿ ਗੱਲ Pakistan ਦੇ ਖਿਲਾਫ ਹੈ। ਇਹ ਮੈਂ ਉਸ ਵੇਲੇ ਦੀਆਂ ਮਿਸਲਾਂ ਦੇ ਹਿਸਾਬ ਨਾਲ, ਉਸ ਵੇਲੇ ਦੀਆਂ ਰਾਜਨੀਤਿਕ ਪਰਿਸਥਿਤੀਆਂ ਦੇ ਹਿਸਾਬ ਨਾਲ ਜਿਹੜੇ ਕਲਪਨਾਇਕ ਪ੍ਰਤੀਬਿੰਬ ਮੇਰੇ ਦਿਮਾਗ 'ਚ ਬਣਦੇ ਹਨ, ਮੈਂ ਆਪ ਜੀ ਦੇ ਸਨਮੁਖ ਰੱਖ ਰਿਹਾ। ਅਜੋਕਾ ਵਿਪਰ, ਜਿਨ੍ਹਾਂ ਦਾ ਅਜੋਕਾ ਮੁਹੰਮਦ ਸ਼ਾਹ ਰੰਗੀਲਾ, ਸਿਰਫ ਉੱਥੇ ਬੈਠਾ ਇਹ ਕਹਿ ਰਿਹਾ, "ਅਜੇ ਦਿੱਲੀ ਦੂਰ ਅਸਤ, ਅਜੇ ਦਿੱਲੀ ਬੜੀ ਦੂਰ ਹੈ।" ਸੱਚਮੁੱਚ ਮੁਹੰਮਦ ਰੰਗੀਲਾ ਇਹ ਉਸ ਵੇਲੇ ਇਹ ਗੱਲ ਕਹਿੰਦਾ ਰਿਹਾ ਜਦੋਂ ਨਾਦਰ ਸ਼ਾਹ ਚੜ੍ਹ ਕੇ ਆ ਰਿਹਾ ਸੀ। ਜਦੋਂ ਉਹਨਾਂ ਨੂੰ ਸੂਹੀਆਂ ਨੇ ਖਬਰ ਦਿੱਤੀ ਤਾਂ ਉਹ ਆਪਣੇ ਮਨ ਦੀ ਸ਼ਾਂਤੀ ਵਾਸਤੇ ਅੱਗੋਂ ਕਹਿ ਛੱਡਦਾ ਸੀ, "ਦਿੱਲੀ ਦੂਰ ਅਸਤ", ਮਤਲਬ ਕਿ ਦਿੱਲੀ ਅਜੇ ਬੜੀ ਦੂਰ ਆ, ਨਾਦਰ ਸ਼ਾਹ ਨਹੀਂ ਪਹੁੰਚਣ ਲੱਗਿਆ। ਲੇਕਿਨ ਰੰਗੀਲੇ ਨੂੰ ਅਗਲੀ ਸਵੇਰੇ ਸਵਖਤੇ ਹੀ ਆਣ ਕੇ ਨਾਦਰ ਸ਼ਾਹ ਨੇ ਜਦੋਂ ਕਾਲਰ ਤੋਂ ਫੜ ਕੇ ਬੈੱਡ ਤੋਂ ਖਿੱਚਿਆ ਤੇ ਉਹ ਅੱਖਾਂ ਮਲਦਾ ਮਲਦਾ ਦੇਖਣ ਲੱਗਾ ਜਿਵੇਂ ਸੁਪਨਾ ਆ ਰਿਹਾ ਹੋਵੇ। ਜਦ ਪੂਰੀ ਸੁਰਤ ਖੁੱਲ੍ਹੀ ਤਾਂ ਦਿੱਲੀ ਦੇ ਵਿੱਚ ਪਏ ਹੋਏ ਖਿਲਾਰੇ ਨੂੰ ਦੇਖ ਕੇ ਉਹਨੂੰ ਪਤਾ ਲੱਗਾ ਵੀ ਨਾਦਰ ਸ਼ਾਹ ਤੇ ਸਿਰ ਤੇ ਆਣ ਕੇ ਬਹਿ ਗਿਆ। ਹੁਣ ਹੀ ਵਿਪਰਾਂ ਦੇ ਨਾਲ ਵੀ ਇਸ ਤਰ੍ਹਾਂ ਹੀ ਹੈ। ਇਹ ਵੀ ਇਸੇ ਤਰੀਕੇ ਨਾਲ ਹੀ ਸੋਚ ਰਹੇ, ਦਿੱਲੀ ਦੂਰ ਅਸਤ। ਕਿਸੇ ਅਮਰੀਕਾ ਵਰਗੇ ਵੱਡੇ ਦੇਸ਼ ਵੱਲੋਂ ਰੈਫਰੈਂਡਮ ਕਰਵਾਉਣਾ ਅਤੇ ਆਜ਼ਾਦੀ ਦੇ ਦਿਹਾੜੇ ਤੇ ਇਹਨਾਂ ਦੇ ਪ੍ਰਧਾਨ ਮੰਤਰੀ ਕੀ ਗ੍ਰਹਿ ਮੰਤਰੀ, ਜੋ ਵੀ ਇਹਨਾਂ ਦਾ ਲੌਂਗ ਲਾਣਾ ਹੈਗਾ, ਉਹ ਇਹ ਗੱਲ ਕਹੀ ਜਾਵੇ, "हम अमेरिका से नहीं डरते, वो अपने आप को क्या समझता है, वो सुपर पावर बना फिरता है, हम भी सुपर पावर हैं, हम किसी की अधीनगी स्वीकार नहीं करते, हम भी सुपर पावर हैं।" ਇਹ ਗੱਲਾਂ ਬੀਤੀ ਪੰਦਰਾਂ ਅਗਸਤ ਨੂੰ ਦਿੱਲੀ ਦੇ ਗਲਿਆਰਿਆਂ ਦੇ ਵਿੱਚ ਹੋਈਆਂ। ਮੇਰੇ ਸ਼ਬਦ ਅੱਗੇ ਪਿੱਛੇ ਹੋ ਸਕਦੇ ਹਨ, ਪਰ ਖਬਰ ਬਿਲਕੁਲ ਸੱਚੀ ਤੇ ਪੁਖਤਾ ਹੈ। ਮੋਦੀ ਨੇ ਆਪਣੇ ਮੂੰਹੋਂ ਕਿਹਾ, ਜਿਹੜੇ ਅੱਤਵਾਦੀਆਂ ਦੀ ਮਦਦ ਕਰਦੇ ਹਨ ਉਹ ਦੇਸ਼ ਅਤੇ ਅੱਤਵਾਦੀਆਂ ਵਿੱਚ ਸਾਨੂੰ ਕੋਈ ਫਰਕ ਨਜ਼ਰ ਨਹੀਂ ਆਉਂਦਾ, ਸਾਡੇ ਲਈ ਇੱਕੋ ਜਿਹੇ ਹਨ। ਇਸ ਦਾ ਅਰਥ ਇਹ ਹੋਇਆ ਕਿ ਉਹਨਾਂ ਨੇ ਇਨਡਾਇਰੈਕਟਲੀ, ਅਸਿੱਧੇ ਰੂਪ ਵਿੱਚ ਅਮਰੀਕਾ ਨੂੰ ਅੱਤਵਾਦੀ ਦੇਸ਼ ਆਪਣੀ ਵੱਲੋਂ ਕਰਾਰ ਦਿੱਤਾ ਹੈ। ਸੁਣ ਕੇ ਸਾਨੂੰ ਵੀ ਬੜੀ ਖੁਸ਼ੀ ਹੋ ਰਹੀ ਹੈ। हम भी कह रहे हैं कि मोदी जी ऐसा बोलो, तुम तो अमेरिका को ਅੱਤਵਾਦੀ देश करार दोगे, अमेरिका खालिस्तान को मानता देकर इसका जवाब देगा। ਇਹ ਮੇਰੀ ਗੱਲ ਡਾਇਰੀ 'ਚ ਨੋਟ ਕਰ ਲਿਓ। ਅਮਰੀਕਾ ਦੀ ਚਪੇੜ ਵੱਡੀ ਹੈ ਕਿਉਂਕਿ ਅਮਰੀਕਾ ਦਾ ਹੱਥ ਵੱਡਾ ਹੈ, ਅਮਰੀਕਾ ਦਾ ਹੱਥ ਭਾਰਾ ਹੈ। ਜਦ ਵੱਜੀ, ਸਭ ਚਬਾੜੇ ਦੰਦ ਖਿੱਲਰ ਜਾਣੇ ਨੇ ਇੱਕ ਮਿੰਟ ਦੇ ਵਿੱਚ ਵਿੱਚ। ਇਹ ਦਿੱਲੀ ਬੈਠੇ ਚੌਧਰੀ ਸੋਚਦੇ ਹੋਣੇ ਵੀ ਅਮਰੀਕਾ ਕੋਲ ਕਿਹੜੀ ਕੋਈ ਖਬਰ ਹੈ, ਅਸੀਂ ਹਿੰਦੀ 'ਚ ਹੀ ਬੋਲ ਦਿੱਤਾ ਹੈ। ਅਗਲਿਆਂ ਕੋਲ ਦੁਨੀਆ ਭਰ ਦਾ ਟਰਾਂਸਲੇਸ਼ਨ ਸਿਸਟਮ ਉਹਨਾਂ ਦੇ ਕੋਲ ਹੈ। ਕੱਲੀ ਕੱਲੀ ਖਬਰ ਨੂੰ ਟਰਾਂਸਲੇਟ ਕਰਕੇ ਅਮਰੀਕਾ ਉਸੇ ਵੇਲੇ ਵਾਈਟ ਹਾਊਸ ਦੇ ਵਿੱਚ ਭੇਜਦਾ ਹੈ। ਜੇ ਉਹਨਾਂ ਨੇ ਨਾ ਵੀ ਭੇਜੀ, ਸਾਡੇ ਪੰਨੂ ਸਾਹਿਬ ਕਿਹੜੇ ਕੰਮ ਲਈ ਨੇ? ਉਹਨਾਂ ਦਾ ਇੱਕ ਹਫ਼ਤੇ ਦੇ ਵਿੱਚ ਵਿੱਚ ਬਿਆਨ ਆਇਆ, ਲੈ ਅਮਰੀਕਾ ਨੂੰ, ਟਰੰਪ ਸਾਹਿਬ ਨੂੰ ਦੂਜੀ ਚਿੱਠੀ ਫਿਰ ਲਿਖੀ ਲਓ। ਹੋਰ ਕੁਝ ਵੀ ਹੋਵੇ, ਇਹ ਸਾਡੇ ਗੁਰੂ ਦੀ ਅਪਾਰ ਕਿਰਪਾ ਤੇ ਵਰਤਦੇ ਵਰਤਾਰੇ ਦੀ ਉਹ ਅਲੌਕਿਕ ਕਲਾ ਹੈ ਕਿ ਸਾਡਾ ਦੁਸ਼ਮਣ ਵੀ ਹੁਣ ਚੀਕਾਂ ਮਾਰਦਾ ਹੈ। ਕੁਝ ਗੱਲਾਂ ਐਸੀਆਂ ਵੀ ਹਨ ਜਿਨ੍ਹਾਂ ਨੂੰ ਮੈਂ ਆਪਣੇ ਤੌਰ ਤੇ ਮਹਿਸੂਸ ਕਰਦਾ। ਅੰਦਰ ਖਾਤੇ ਖਾਲਿਸਤਾਨ ਦੇ ਸਬੰਧ ਵਿੱਚ ਕੁਝ ਵੱਡਾ ਹੋ ਚੁੱਕਿਆ ਹੈ। Pakistan ਦੇ ਇੱਕ ਚੈਨਲ ਤੇ ਠੀਕ ਚਾਰ ਪੰਜ ਦਿਨ ਪਹਿਲਾਂ ਗੁਰਪਤਵੰਤ ਸਿੰਘ ਪੰਨੂ ਜੀ ਨੇ ਇੱਕ ਗੱਲ ਕਹੀ ਕਿ ਭਾਰਤ ਸਰਕਾਰ ਸਾਨੂੰ ਜਾਂ ਸਾਡੇ ਕੰਮ ਕਰਦੇ ਭਾਰਤ ਅੰਦਰ ਕਾਰਕੁਨਾਂ ਨੂੰ S F J ਨਾਲ ਜੋ ਜੁੜੇ ਹੋਏ ਹਨ ਅਤੇ ਸ਼ਾਂਤਮਈ ਤਰੀਕੇ ਨਾਲ, ਜਮਹੂਰੀ ਤਰੀਕੇ ਨਾਲ, ਕਾਨੂੰਨ 'ਚ ਰਹਿੰਦਿਆਂ ਹੋਇਆ ਕੰਮ ਕਰਦੇ ਨੇ, ਜੇ ਉਹ ਉਹਨਾਂ ਦੇ ਗੋਲੀਆਂ ਮਾਰਨਗੇ ਤਾਂ ਇਸ ਦਾ ਜਵਾਬ ਅਸੀਂ ਉਸੇ ਤਰੀਕੇ। ਉਹਨਾਂ ਨੇ ਤਾਂ ਗੋਲੀ 'ਚ ਹੀ ਕਹਿ ਕੇ ਦੇ ਦਿੱਤਾ, ਪਰ ਮੈਂ ਬੜਾ ਹੈਰਾਨ ਹੋਇਆ ਸੀ ਵੀ ਪੰਨੂ ਸਾਹਿਬ ਇਹ ਕੀ ਬੋਲ ਗਏ। ਇਸ ਦਾ ਅਰਥ ਇਹ ਨਿਕਲਦਾ ਹੈ ਕਿ ਗੱਲ ਕੋਈ ਹੋਰ ਵੱਡੀ ਹੈ। ਇੱਕ ਗੱਲ ਇਸ ਰੈਫਰੈਂਡਮ ਦੀ ਤੁਹਾਡੇ ਨਾਲ ਹੋਰ ਸਾਂਝੀ ਕਰਦਾ ਹਾਂ। ਉਸ ਰੈਫਰੈਂਡਮ ਦੀ ਲਾਈਨ ਦੇ ਵਿੱਚ ਦੋ ਬੈਰੀਅਰਾਂ ਦੇ ਵਿੱਚ ਲਾਈਨਾਂ ਸਨ ਤੇ ਉਹਨਾਂ ਦੋਨਾਂ ਦੇ ਦਰਮਿਆਨ ਇੱਕ ਖਾਲੀ ਰਸਤਾ ਸੀ ਪ੍ਰਬੰਧਕਾਂ ਵਾਸਤੇ, ਕੰਟਰੋਲ ਕਰਨ ਵਾਸਤੇ। ਉਹਨਾਂ ਦੇ ਵਿੱਚ ਇੱਕ ਸਵਾ ਕੁ ਛੇ ਫੁੱਟ ਉੱਚਾ ਜਵਾਨ, ਸਿਰ ਤੇ ਕਾਲੀ ਜਿਹੀ ਗੋਲ ਜਿਹੀ ਪੱਗ ਬੱਧੀ ਸੀ, ਮਿਲਟਰੀ ਵਾਲੇ ਕੱਪੜੇ ਪਾਏ ਹੋਏ ਸਨ ਸੁਰਮਈ ਰੰਗ ਦੇ, ਤੇ ਉਸ ਦੇ ਸੱਜੇ ਪਾਸੇ ਸ਼ੋਲਡਰਾਂ ਤੋਂ ਹੇਠਾਂ ਜਿੱਥੇ ਆਪਣੀ ਜੇਬ ਲੱਗੀ ਹੁੰਦੀ ਕਮੀਜ਼ ਨੂੰ, ਉੱਥੇ ਲਿਖਿਆ ਹੋਇਆ ਸੀ ਖਾਲਿਸਤਾਨ ਏਅਰ ਫੋਰਸ। ਉਸ ਜਵਾਨ ਨੇ ਸਿਰਫ ਥੋੜ੍ਹੀ ਜਿਹੀ ਝਲਕ ਦਿੱਤੀ ਹੈ, ਉਸ ਤੋਂ ਬਾਅਦ ਉਹ ਫਿਰ ਕਿਤੇ ਲੋਪ ਹੋ ਗਿਆ, ਬਹੁਤਾ ਸਾਹਮਣੇ ਨਹੀਂ ਆਇਆ। ਉਸ ਨੂੰ ਕਿਸੇ ਨੇ ਸਵਾਲ ਵੀ ਕੀਤਾ ਸੀ ਕਿ ਇਸ ਦਾ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਭਾਰਤ ਦੇ ਜਹਾਜ਼ ਸਿੱਟੋਗੇ, ਪਰ ਉਸ ਦਾ ਲਹਿਜ਼ਾ ਅੰਦਾਜ਼ ਬੇਸ਼ੱਕ ਫੌਜੀਆਂ ਵਾਂਗੂ ਸੀ, ਫੌਜੀ ਅਫਸਰਾਂ ਵਾਂਗ ਹੀ ਲੱਗਦਾ ਸੀ, ਪਰ ਉਸਨੇ ਇਸ ਦਾ ਕੋਈ ਖੁੱਲ੍ਹ ਕੇ ਜਵਾਬ ਨਹੀਂ ਦਿੱਤਾ। ਇਹ ਇਸ ਤਰ੍ਹਾਂ ਕੱਲ੍ਹ ਕਿਉਂ ਹੋਇਆ? ਇਸ ਦਾ ਕੀ ਅਰਥ ਹੈ? ਇਸ ਦਾ ਕੀ ਮਤਲਬ ਹੈ? ਮੈਂ ਇਸ ਨੂੰ ਉਹ ਪੰਨੂ ਸਾਹਿਬ ਦੀ ਉਸ ਗੱਲ ਨਾਲ ਜੋੜ ਕੇ ਦੇਖ ਰਿਹਾ ਜਦੋਂ ਉਹਨਾਂ ਨੇ ਡੇਢ ਕੁ ਹਫ਼ਤਾ ਪਹਿਲਾਂ Pakistan ਦੇ ਚੈਨਲਾਂ ਰਾਹੀਂ Pakistan ਦੇ ਸਰਕਾਰ ਨੂੰ ਸੰਬੋਧਨ ਕਰਕੇ ਕਿਹਾ ਸੀ ਕਿ ਜੇ ਭਾਰਤ ਨੇ Pakistan ਤੇ ਹਮਲਾ ਕੀਤਾ ਤਾਂ ਸਾਡੇ ਪੰਜ ਸ਼ਹੀਦੀ ਜਥੇ Pakistan ਦੀ ਫੌਜ ਨੂੰ ਡਿਫੈਂਡ ਕਰਨਗੇ। ਫੌਜ ਨੂੰ ਤਾਂ ਡਿਫੈਂਡ ਫੌਜ ਹੀ ਕਰ ਸਕਦੀ ਹੈ। ਮੈਂ ਉਸ ਨਾਲ ਜੋੜ ਕੇ ਇਸ ਚੀਜ਼ ਨੂੰ ਦੇਖ ਰਿਹਾ। ਜਦ ਤੱਕ ਕੋਈ ਵੀ ਗੱਲ ਸਪਸ਼ਟ ਨਾ ਹੋਵੇ, ਉਸ ਨੂੰ ਜ਼ਿਆਦਾ ਹਵਾ ਦੇਣ ਦੀ ਲੋੜ ਨਹੀਂ। ਇਸ ਕਰਕੇ ਮੈਂ ਇਹਨੂੰ ਇੱਥੇ ਇੱਕ ਗੱਲ ਨੂੰ ਰੋਕਦਾ। ਇਹ ਜੋ ਰੈਫਰੈਂਡਮ ਵੀਹ ਸੌ ਵੀਹ ਤੋਂ ਸ਼ੁਰੂ ਹੋਇਆ ਸੀ, ਬੇਸ਼ੱਕ ਕਰੋਨਾ ਕਰਕੇ ਇਸ ਨੂੰ ਥੋੜ੍ਹਾ ਅੱਗੇ ਪਾਇਆ ਗਿਆ, ਲੇਕਿਨ ਇਸ ਦੇ ਨਾਮ ਨਾਲ ਹੀ ਜੁੜਿਆ ਹੋਇਆ ਰੈਫਰੈਂਡਮ ਦੋ ਹਜ਼ਾਰ ਵੀਹ। ਜੋ ਅਸੀਂ ਸ਼ੁਰੂ ਸ਼ੁਰੂ ਦੇ ਵਿੱਚ ਇਸ ਬਾਰੇ ਸਮਝਦੇ ਰਹੇ, ਜੋ ਪਿਛਲੇ ਇੱਕ ਦੋ ਸਾਲਾਂ ਤੋਂ ਮੈਂ ਪਰਸਨਲੀ ਇਹਦੇ ਬਾਰੇ ਸਮਝਦਾ ਰਿਹਾ, ਜੋ ਅੱਜ ਮਹਿਸੂਸ ਹੋ ਰਿਹਾ ਉਹ ਗੱਲ ਉਦੋਂ ਨਾਲੋਂ ਬਿਲਕੁਲ ਵੱਖਰੀ ਹੈ। ਮੈਨੂੰ ਇੰਜ ਲੱਗ ਰਿਹਾ ਹੈ ਕਿ ਇਹ ਰੈਫਰੈਂਡਮ ਸਿਰਫ ਯੂਨਾਈਟਿਡ ਨੇਸ਼ਨ ਦੇ ਵਿੱਚ ਕੇਸ ਪਾਉਣ ਲਈ ਨਹੀਂ ਹੈਗਾ। ਇਹ ਰੈਫਰੈਂਡਮ ਨੂੰ ਦੇਖ ਕੇ ਤਾਂ ਟਰੰਪ ਨੇ ਕੋਈ ਵੱਡਾ ਫੈਸਲਾ ਲੈ ਲੈਣਾ, ਲਵੇ ਜਾਂ ਨਾ ਲਵੇ, ਮੇਰਾ ਅਹਿਸਾਸ ਹੈ, ਮੇਰੀ ਫੀਲਿੰਗ ਹੈ, ਮੈਨੂੰ ਲੱਗਦਾ ਹੈ, ਕਿਉਂਕਿ ਰਾਜਨੀਤਿਕ ਹਾਲਾਤ ਤੇ ਰਾਜਨੀਤਿਕ ਸਮੀਕਰਨਾਂ ਜੋ ਅਮਰੀਕਾ, ਭਾਰਤ, ਰੂਸ ਅਤੇ ਚੀਨ ਦੇ ਦਰਮਿਆਨ ਜੇ ਸਾਰੀਆਂ ਨੂੰ ਮਿਲਾ ਕੇ ਦੇਖੀਏ, ਭਾਰਤ ਕਿਸੇ ਵੱਡੇ ਭੁਲੇਖੇ ਦਾ ਸ਼ਿਕਾਰ ਹੈ। ਇਹ ਵੈਸੇ ਵੀ ਆਪਣੇ ਆਪ ਨੂੰ ਜ਼ਿਆਦਾ ਓਵਰ ਕੌਨਫੀਡੈਂਸ ਦੇ ਵਿੱਚ ਰੱਖਦਾ ਹੁੰਦਾ ਹੈ। ਪੰਜਾਬੀ 'ਚ ਕਹਿੰਦੇ ਹੁੰਦੇ ਨਾ, ਖਾਣੇ ਮੂੰਗਫਲੀ ਤੇ ਮਾਰਨੇ ਬਦਾਮਾਂ ਦੇ।
ਇਹ ਵਿਪਰਾਂ ਦਾ ਸੁਭਾਅ ਹੀ ਹੈ। ਜਿਵੇਂ ਇਹਨਾਂ ਨੇ ਆਪਣੀ ਅਖੌਤੀ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਤੇ ਲਾਲ ਕਿਲ੍ਹੇ ਤੇ ਚੀਕਾਂ ਮਾਰੀਆਂ, ਅਮਰੀਕਾ ਨੂੰ ਐਵੇਂ ਘੁਰਕੀਆਂ ਮਾਰੀ ਜਾਂਦੇ ਸੀ। ਇਸ ਦਾ ਮੈਨੂੰ ਅਰਥ ਇਹ ਲੱਗਦਾ ਸੀ ਵੀ ਇਹ ਕੁੱਟ ਖਾਣ ਲਈ ਰਾਜੀ ਨੇ। ਇਹਨਾਂ ਨੇ ਸਿੱਖਾਂ ਨੂੰ ਵੀ ਸ਼ੁਰੂ ਤੋਂ ਹੀ ਅੰਡਰ ਐਸਟੀਮੇਟ ਕੀਤਾ। ਚਲੋ ਸਿੱਖਾਂ ਨੂੰ ਕਰ ਲੈਣ ਚੱਲੇਗਾ, ਕਿਉਂਕਿ ਸਿੱਖਾਂ ਕੋਲ ਕਿਹੜਾ ਕੋ ਰਾਜ ਹੈ, ਪਰ ਅਮਰੀਕਾ ਦੀ ਤਾਕਤ ਬਾਰੇ ਇਹਨਾਂ ਨੂੰ ਪੂਰਾ ਗਿਆਨ ਨਹੀਂ। ਇਹ ਉਹਨਾਂ ਨੂੰ ਵੀ ਅੰਡਰ ਐਸਟੀਮੇਟ ਕਰਕੇ ਦੇਖ ਰਹੇ ਨੇ। ਮੈਨੂੰ ਇੰਜ ਲੱਗਦਾ ਕਿ ਇਹ ਰੂਸ ਨੂੰ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਮੰਨੀ ਬੈਠੇ ਨੇ। ਸੱਚਾਈ ਕੀ ਹੈ ਕਿ ਰੂਸ ਦੀ ਜੀਡੀਪੀ ਨਾਲੋਂ ਅਮਰੀਕਾ ਦੀ ਦਸ ਗੁਣਾ ਜ਼ਿਆਦਾ ਜੀਡੀਪੀ ਹੈ, ਜਿਸ ਦਾ ਅਰਥ ਹੈ ਕਿ ਉਹ ਮਾਇਕ ਅਤੇ ਆਰਥਿਕ ਪੱਖ ਤੋਂ ਰੂਸ ਨਾਲੋਂ ਦਸ ਗੁਣਾ ਜ਼ਿਆਦਾ ਤਕੜਾ ਹੈ। ਰੂਸ ਕੋਲ ਵੱਧ ਤੋਂ ਵੱਧ ਜੇ ਨਿਊਕ ਹਥਿਆਰ ਜ਼ਿਆਦਾ ਹਨ ਤਾਂ ਕੀ ਅਮਰੀਕਾ ਕੋਲ ਘੱਟ ਹਨ? ਇਹਨਾਂ ਨਿਊਕਲੀਅਰ ਹਥਿਆਰਾਂ ਦੀ ਵਰਤੋਂ ਤਾਂ ਸੁਸਾਈਡਲ ਪੁਆਇੰਟ ਹੈ। ਜਦੋਂ ਕਿਸੇ ਦੇਸ਼ ਨੇ ਇਹ ਸੋਚਣਾ ਹੋਵੇਗਾ ਨਾ ਕਿ ਮੈਂ ਹਾਰ ਨਹੀਂ ਮੰਨਣੀ, ਪਰ ਮੈਂ ਜ਼ਹਿਰ ਖਾ ਕੇ ਮਰ ਜੂੰ, ਨਿਊਕਲੀਅਰ ਬੰਬਾਂ ਦੀ ਵਰਤੋਂ ਜ਼ਹਿਰ ਖਾ ਕੇ ਮਰਨ ਬਰਾਬਰ ਹੋਣੀ ਹੈ। ਨਾ ਅਗਲਾ ਬਚੇਗਾ, ਨਾ ਅਸੀਂ ਬਚਾਂਗੇ। ਇਹਨਾਂ ਹਥਿਆਰਾਂ ਤੋਂ ਇਲਾਵਾ ਜਿਹੜੀ ਬਾਕੀ ਦੀ ਲੜਾਈ ਹੈ, ਅਮਰੀਕਾ ਦੇ ਮੂਹਰੇ ਰੂਸ ਨਹੀਂ ਟਿਕੇਗਾ। ਅਮਰੀਕਾ ਇਕੱਲਾ ਨਹੀਂ, ਪੂਰਾ ਯੂਰਪ ਉਹਦੇ ਨਾਲ ਹੈ, NewZealand, Australia, CANADA ਉਹਦੇ ਨਾਲ ਖੜ੍ਹਾ ਹੈ। ਜੇ ਭਾਰਤ ਵਾਲੇ ਰੂਸ ਨੂੰ ਫਿਰ ਵੀ ਤਗੜਾ ਮੰਨਦੇ ਹਨ ਤਾਂ ਚੰਗੀ ਗੱਲ ਹੈ। ਭਗਤਾਂ ਨੂੰ ਵਹਿਮ ਪਿਆ ਰਵੇ, ਇਹ ਸਾਡੇ ਤੇ ਮਨੁੱਖਤਾ ਦੇ ਹਿੱਤਾਂ ਤੇ ਹੱਕਾਂ 'ਚ ਹੈ। ਕੁੱਲ ਮਿਲਾ ਕੇ ਸਾਡੀ ਲੜਾਈ, ਸਿੱਖਾਂ ਦੀ ਲੜਾਈ, ਖਾਲਿਸਤਾਨ ਦੀ ਸਥਾਪਤੀ ਨਿਰਸੰਦੇਹ, ਬਿਨਾਂ ਕਿਸੇ ਸ਼ੱਕ ਸ਼ੁਬਾ ਬਹੁਤ ਕਰੀਬ ਹੈ, ਬਹੁਤ ਨੇੜੇ ਹੈ। ਸਾਨੂੰ ਲੋੜ ਹੈ ਕਿ ਅਸੀਂ ਉਸ ਸਮੇਂ ਦੀ ਉਡੀਕ ਵਿੱਚ ਆਪਣੀ ਤਿਆਰੀ ਰੱਖੀਏ, ਆਪਣੇ ਆਪ ਨੂੰ ਗੁਰੂ ਨੂੰ ਸਮਰਪਿਤ ਕਰਦਿਆਂ ਹੋਇਆਂ, ਉਸ ਦੇ ਭਾਣੇ ਦੇ ਵਿੱਚ ਰਹਿੰਦਿਆਂ ਹੋਇਆਂ ਕੌਮ ਦੇ ਭਲੇ ਹਿੱਤ ਦੋ ਵੇਲੇ ਅਰਦਾਸ ਵੀ ਕਰੀਏ। ਇਹਨਾਂ ਹੀ ਵਿਚਾਰਾਂ ਨੂੰ ਮੈਂ ਇੱਥੇ ਹੀ ਸੰਕੋਚਦਾ ਹੋਇਆ ਜ਼ਰੂਰੀ ਬੇਨਤੀ ਵੀ ਕਰਦਾ ਚੱਲਾਂ ਕਿ ਆਪ ਨੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੱਧ ਤੋਂ ਵੱਧ ਸ਼ੇਅਰ ਕਰੋ, ਸਾਂਝਾ ਕਰੋ, ਲਾਈਕ ਕਰੋ, ਟਿੱਪਣੀਆਂ ਕਰੋ, ਤਾਂ ਕਿ ਇਹਨਾਂ ਵਿਚਾਰਾਂ ਦਾ ਫੈਲਾਓ, ਪਸਾਰ, ਪ੍ਰਸਾਰ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਕਿਤੇ ਵੀ ਹੋ ਸਕੇ। ਵਾਹਿਗੁਰੂ ਆਪ ਸਾਰਿਆਂ ਦੇ ਸਿਰਾਂ ਉੱਤੇ ਮਿਹਰ ਭਰਿਆ ਹੱਥ ਰੱਖੇ, ਆਪ ਚੜ੍ਹਦੀ ਕਲਾ 'ਚ ਰਹੋ। ਕੱਲ੍ਹ ਖਾਲਿਸਤਾਨ ਦੇ ਵਿੱਚ ਫਿਰ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ, ਨਵੇਂ ਵਿਚਾਰ ਤੇ ਕਿਸੇ ਨਵੀਂ ਖਬਰ ਦੇ ਨਾਲ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।